ਮੈਨੂੰ 15-16 ਸਾਲ ਤੋਂ, ਯਾਨੀ ਕਿ ਜਦੋਂ ਇੱਧਰ ਆਇਆ, ਮੈਨੂੰ ਉਦੋਂ ਸ਼ੁਗਰ ਦੀ ਪ੍ਰੋਬਲਮ ਹੋ ਗਈ ਸੀਗੀ।
ਅੱਛਾ ਜੀ।
ਅਤੇ ਇੱਕ ਫਿਰ ਮੋਟਾਪਾ ਵੀ ਮੇਰਾ ਬਹੁਤ ਕਾਫੀ ਹੋ ਚੁੱਕਾ ਸੀਗਾ।
ਠੀਕ ਹੈ ਜੀ।
ਅਤੇ ਫਿਰ ਮੇਰੇ ਕੰਨ ਦੀ ਪ੍ਰੋਬਲਮ ਸੀਗੀ।
ਅੱਛਾ ਜੀ।
ਅਤੇ ਇਹ ਫਿਰ ਮੈਂ ਹਾਂਜੀ, ਮੋਟਾਪਾ ਹੋ ਗਿਆ।
ਮਤਲਬ ਇੱਕ ਸ਼ੂਗਰ ਹੋ ਗਿਆ, ਮੋਟਾਪਾ ਹੋ ਗਿਆ, ਕੰਨ ਦੀ ਕੀ ਪ੍ਰੋਬਲਮ ਸੀ?
ਕੰਨ ਸੁਣਦਾ ਨਹੀਂ ਸੀਗਾ ਜੀ।
ਸੁਣਦਾ ਹੀ ਨਹੀਂ ਸੀ, ਬੰਦ ਹੀ ਸੀ ਇੱਕ ਕੰਨ।
ਬੰਦ ਸੀ, ਹਾਂਜੀ। ਫਿਰ ਮੈਨੂੰ ਇਹ ਯਾਨੀ ਕਿ 6-7 ਸਾਲ ਹੋ ਗਏ, ਮੈਨੂੰ ਸੁਣਦਾ ਹੀ ਨਹੀਂ ਸੀਗਾ।
ਇਹ ਕਿੰਨੇ ਸਾਲ ਤੋਂ? ਸ਼ੂਗਰ ਦੀ ਮਤਲਬ ਕਿ ਦਵਾਈ ਖਾ ਰਹੇ ਸੀ ਫਿਰ ਕੋਈ?
ਸ਼ੂਗਰ ਦੀ ਮੈਂ ਗੋਲੀ ਖਾਂਦਾ ਸੀਗਾ, ਯਾਨੀ ਕਿ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਇੱਕ ਗੋਲੀ ਖਾਣੀ ਤੁਸੀਂ ਪੂਰੀ, ਅਤੇ ਮੈਂ ਯਾਨੀ ਕਿ ਆਪਣੇ ਹਿਸਾਬ ਦੇ ਨਾਲ ਇੱਕ ਅੱਧੀ ਸ਼ਾਮ ਨੂੰ, ਅੱਧੀ ਸਵੇਰ ਨੂੰ ਖਾਂਦਾ ਸੀਗਾ।
ਵੀ ਕਿਤੇ ਨਾ ਕਿਤੇ ਡੋਜ਼ ਘੱਟ ਜੇ, ਹੁੰਦਾ ਹੀ ਆ ਬੰਦਾ ਪ੍ਰਯਾਸ।
ਹਾਂਜੀ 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 ਹਾਂਜੀ।
ਓਕੇ।
ਕੋਈ ਡਿਊਟੀ ਲਾਉਣੀ ਪੈਂਦੀ ਸੀ, ਡਿਊਟੀ ਹਿਸਾਬ ਨਾਲ ਫਿਰ।
ਵਜਨ ਕਿੰਨਾ ਕੁ ਸੀ ਤੁਹਾਡਾ?
ਵਜ਼ਨ ਮੇਰਾ ਯਾਨੀ ਕਿ 97-98 ਕਿਲੋ ਸੀਗਾ।
98 ਕਿਲੋ।
ਹਾਂਜੀ।
ਹਾਂ, ਮੈਂ ਤੁਹਾਨੂੰ ਪਹਿਲਾਂ ਦੇਖਿਆ, ਵਾਹਵਾ ਸੀ ਤੁਸੀਂ ਤਾਂ।
ਹਾਂਜੀ ਹਾਂਜੀ।
ਤੇ ਜਿਵੇਂ ਪ੍ਰੋਬਲਮ ਜਿਹੜੀ ਆਈ ਹੈ ਸ਼ੂਗਰ ਦੀ, ਮੋਟਾਪੇ ਦੀ, 17 ਸਾਲ, ਮੈਂ ਬਾਈ ਜੀ ਤੁਸੀਂ ਬਹੁਤ ਪ੍ਰਯਾਸ ਕਰੇ ਹੋਣੇ, ਦਵਾਈਆਂ ਦਵਾਈਆਂ ਲਈਆਂ ਕਿ ਨਹੀਂ ਲਈਆਂ?
ਕਾਫੀ ਸਰ, ਦਵਾਈ ਤਾਂ ਬਹੁਤ ਖਾਧੀ, ਯਾਨੀ ਕਿ ਮਹੀਨੇ ਦੀ 35 ਤੇ 4000 ਦੀ, 3500 ਦੀ, 4000 ਦੀ ਦਵਾਈ ਆ ਜਾਂਦੀ ਸੀ।
ਆਹ ਤੁਸੀਂ ਤਾਂ ਵਾਹਵਾ ਡੱਬਾ ਡੁੱਬੇ ਇਕੱਠੇ ਲਿਆਂਦੇ ਸੀ।
ਹਾਂਜੀ ਹਾਂਜੀ, ਡੱਬਾ ਇਕੱਠਾ ਲੈ ਆਈਦਾ ਸੀ ਜੀ।
ਅੱਛਾ ਜੀ।
ਹਾਂਜੀ ਹਾਂਜੀ। ਅਤੇ
ਜਿਵੇਂ ਮੰਨ ਲਓ ਤੁਹਾਡੀ ਜ਼ਿੰਦਗੀ 'ਚ ਬੋਡੀ ਸਰਵਿਸ ਆਇਆ, ਮਤਲਬ ਕਿਵੇਂ ਤੁਸੀਂ ਯਕੀਨ ਜਿਹਾ ਹੋਇਆ, ਕਿਵੇਂ ਵਰਤਿਆ?
ਮੇਰੇ
ਕਿਉਂਕਿ ਤੁਸੀਂ ਤਾਂ 15 ਸਾਲਾਂ ਡਾਕਟਰ ਵੀ ਬਹੁਤ ਜਾਏ ਹੋਣੇ ਡਾਕਟਰਾਂ ਕੋਲ।
ਹਾਂ, ਇਕੱਠੇ ਆਪਾਂ ਪਾਠ ਕਰਦੇ ਸੀਗੇ।
ਅੱਛਾ ਜੀ।
ਉਹਨਾਂ ਨੇ ਮੈਨੂੰ ਵੀ ਉਹ ਕੰਮ ਕਰਦੇ ਸਾਲ, ਉਹਨਾਂ ਕਿਹਾ ਮੈਨੂੰ ਵੀ ਬੋਡੀ ਸਰਵਿਸ ਕਰਾ ਦੇ ਤੁਸੀਂ, ਤੁਹਾਡਾ weight ਕਾਫੀ ਆ। ਅਤੇ ਮੈਂ ਮੈਨੂੰ ਸ਼ੂਗਰ ਦੀ ਪ੍ਰੋਬਲਮ ਆ, ਕਹਿੰਦੇ ਤੁਸੀਂ ਵਰਤੋ ਤੁਹਾਡੇ
ਓਕੇ। ਆਹੋ, ਉਹਨਾਂ ਨੂੰ ਵੀ ਸਾਰੀ ਫੈਮਿਲੀ ਨੂੰ ਟੀਬੀ ਦੀ ਪ੍ਰੋਬਲਮ ਸੀ, ਹੈ ਨਾ?
ਸੀ। ਜੀ ਜੀ।
ਉਹਨਾਂ ਨੇ ਤੁਹਾਨੂੰ ਦੱਸਿਆ?
ਹਾਂ, ਉਹਨਾਂ ਨੇ ਮੈਨੂੰ ਦੱਸਿਆ ਅਤੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਵਰਤ ਕੇ ਦੇਖ ਲਓ।
ਓਕੇ।
ਅਤੇ ਮੈਂ ਕੋਈ ਨਹੀਂ।
ਮਤਲਬ 7 ਮਹੀਨੇ ਪਹਿਲਾਂ ਰਿਜ਼ਲਟ ਆਇਆ?
ਹਾਂਜੀ ਹਾਂਜੀ।
7 ਮਹੀਨੇ ਪਿਛਲੇ ਸਮੇਂ ਦੌਰਾਨ ਸ਼ੂਗਰ ਦੀ ਗੋਲੀ ਬੰਦ ਆ?
ਗੋਲੀ ਬੰਦ ਆ ਜੀ।
ਓਕੇ।
ਜੀ।
ਮੋਟਾਪਾ ਕਿੰਨੇ ਕੁ ਟਾਈਮ 'ਚ ਕੰਟਰੋਲ ਹੋਣਾ ਸਟਾਰਟ ਹੋ ਗਿਆ ਸੀ?
ਮੋਟਾਪਾ ਤਾਂ ਥੋੜ੍ਹੇ ਚਿਰ ਸਾਹ ਵੀ ਹੋ ਗਿਆ ਸੀਗਾ।
ਓਕੇ।
ਜੀ।
ਜਿਵੇਂ ਤੁਸੀਂ ਮੰਨ ਲਓ ਹੁਣ ਵਜਨ ਕਿੰਨਾ ਤੁਹਾਡਾ?
ਹੁਣ ਮੇਰਾ ਨਾ 75-76 ਕਿਲੋ ਆ।
ਓਕੇ। ਪਹਿਲਾਂ ਕਿੰਨਾ ਸੀ?
98 ਕਿਲੋ।
98, 75, 23 ਕਿਲੋ ਵਜਨ ਘਟ ਗਿਆ।
ਹਾਂਜੀ। ਹਾਂਜੀ।
ਕਿਆ ਬਾਤ ਹੈ ਜੀ। ਮਤਲਬ ਦੋ ਪਹਿਲਾਂ 100 ਦਿਨ ਦੇ ਕੋਰਸ ਦੇ ਅੰਦਰ ਹੀ ਤੁਹਾਡਾ 23 ਕਿਲੋ weight ਉੱਡ ਗਿਆ।
ਹਾਂਜੀ ਹਾਂਜੀ। ਨਹੀਂ, 100 ਦਿਨ ਨਹੀਂ, ਮੈਂ 50 ਦਿਨ ਸਰ ਕੀਤਾ ਸੀਗਾ।
ਅੱਛਾ, 50 ਦਿਨ ਹੀ ਵਰਤਿਆ ਤੁਸੀਂ।
ਹਾਂਜੀ, 50 ਦਿਨ, 50 ਵਾਰ ਹਾਂ।
23 ਕਿਲੋ ਸਰ ਤੁਹਾਡਾ weight ਹੌਲੀ ਹੌਲੀ ਟੁੱਟਿਆ ਹੋਣਾ, ਹੈ ਨਾ?
ਹੌਲੀ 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 ਟੁੱਟਾ।
ਮਤਲਬ ਇੱਕ ਵਰਤ ਲਿਆ ਤੁਸੀਂ ਨੇ, ਹੌਲੀ ਹੌਲੀ ਸੈੱਟ ਹੁੰਦਾ ਗਿਆ ਸਰੀਰ।
ਹਾਂਜੀ। ਹਾਂਜੀ ਹਾਂਜੀ।
ਸ਼ੂਗਰ ਦੀ ਕੋਈ ਗੋਲੀ ਨਹੀਂ ਖਾ ਰਹੇ ਜੀ ਅੱਜ?
ਨਹੀਂ ਜੀ, ਨਹੀਂ ਜੀ।
ਮਿੱਠਾ ਖਾ ਰਹੇ ਹੋ ਕਿ ਬੰਦ ਕਰਤਾ?
ਮਿੱਠਾ ਜਾਣੀ ਕਿ ਖਾ ਲਈਦਾ, ਚਾਹ ਮਿੱਠੀ ਪੀ ਲਈਦੀ ਆ।
ਓਕੇ, ਮਿੱਠੀ ਪੀਣ ਲੱਗ ਗਏ ਚਾਹ।
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਸ਼ੂਗਰ ਦੀ ਗੋਲੀ ਤਾਂ ਨਹੀਂ ਲੈ ਰਹੇ ਕੋਈ?
ਨਹੀਂ, ਗੋਲੀ ਨਹੀਂ, ਗੋਲੀ ਬੰਦ, ਬੰਦ ਆ ਜੀ।
ਸਭ ਬੰਦ, 7 ਮਹੀਨੇ ਹੋ ਗਏ ਬੰਦ ਕੀਤੀ ਨੂੰ।
ਹਾਂਜੀ, ਬੰਦ ਆ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਤੀਸਰੀ ਪ੍ਰੋਬਲਮ ਤੁਸੀਂ ਕੀ ਦੱਸ ਰਹੇ?
ਮੇਰੇ ਕੰਨ ਦੀ ਪ੍ਰੋਬਲਮ ਸੀਗੀ।
ਹਾਂ, ਕੰਨ ਦੀ, ਉਹ ਕਿੱਦਾਂ ਜੀ?
ਕੰਨ ਬਿਲਕੁਲ ਐਂ ਕਲੀਅਰ ਸੁਣਦਾ ਹੁਣ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome Rightway Education channel ਦੇ ਉੱਤੇ, ਜਿਹਦੇ 6 ਸਾਲਾਂ ਤੋਂ ਤੁਸੀਂ ਵਧੀਆ ਵਧੀਆ ਰਿਜ਼ਲਟ, ਪਤਾ ਨਹੀਂ ਕਿਸ ਤਰ੍ਹਾਂ ਦੇ ਰਿਜ਼ਲਟ, ਸੋਚਣ ਤੋਂ ਵੀ ਪਰਾਂ ਦੇ ਰਿਜ਼ਲਟ ਲੈ ਰਹੇ ਹੋ। ਪਰ ਧਿਆਨ ਰੱਖਣਾ ਕਾਹਦੇ ਨਾਲ?
ਬੋਡੀ ਸਰਵਿਸ ਕਰਾਓ, ਆਨੰਦ ਲਓ ਜ਼ਿੰਦਗੀ ਦਾ। ਸਰੀਰ ਦੀ ਸਫਾਈ ਕਰਾਉਣ ਨਾਲ ਕੋਈ ਦਵਾਈ ਨਹੀਂ ਤੁਸੀਂ ਲੈ ਰਹੇ, ਜਿੰਨੇ ਪਰਿਵਾਰ ਠੀਕ ਹੋਏ ਨੇ। ਇਸ ਤਰ੍ਹਾਂ ਹੀ ਜਿਵੇਂ ਤੁਸੀਂ ਇਸ ਚੈਨਲ ਦੇ ਉੱਤੇ ਕਿੰਨੇ ਹੀ ਪਰਿਵਾਰਾਂ ਦੀਆਂ ਇੰਟਰਵਿਊ ਸੁਣ ਚੁੱਕੇ ਹੋ, ਇਸ ਤਰ੍ਹਾਂ ਹੀ ਪਰਿਵਾਰ ਨਾਲ ਡਿਸਕਸ ਅੱਜ ਵੀ ਮੈਂ ਕਰਨ ਜਾ ਰਿਹਾ ਤੁਹਾਡੇ ਨਾਲ। ਉਹਨਾਂ ਦੀ ਜ਼ੁਬਾਨੀ ਸੁਣਾਂਗੇ ਵੀ ਕੀ ਹਾਲਾਤ ਸੀ, ਕੀ ਕੀ ਕੰਡੀਸ਼ਨਾਂ ਸੀ, ਪੂਰਾ ਸਟੋਰੀ ਦੇ ਰੂਪ 'ਚ ਕਿੱਥੋਂ ਸਟਾਰਟਅਪ ਹੁੰਦਾ, ਉਹ ਸਾਰਾ ਆਪਾਂ ਨੂੰ ਇੱਕ ਚਾਨਣਾ ਮਰਵਾਉਣਗੇ ਔਰ ਕੀ ਅੱਜ ਦੇ ਹਾਲਾਤ ਹੈਗੇ ਨੇ, ਕਿੱਥੇ ਕਿੱਥੇ ਫਰਕ ਪਿਆ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਦੇ ਹਾਂ। Welcome ਆ ਜੀ ਤੁਹਾਡਾ। ਕੀ ਨਾਮ ਆ ਸਰ?
ਹਾਂਜੀ, ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ। ਮੈਂ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਅਤੇ 15-16 ਸਾਲ ਹੋ ਗਏ ਜਲੰਧਰ ਦੇ ਵਿੱਚ ਨਗਰ ਉੱਚੇ ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਹਾਂ ਜੀ।
ਓਕੇ, ਠੀਕ ਹੈ ਜੀ। ਠੀਕ ਹੈ ਜੀ, ਗ੍ਰੰਥੀ ਸਿੰਘ ਦਾ ਤੁਸੀਂ ਡਿਊਟੀ ਦੀ ਨਿਭਾ ਰਹੇ ਹੈਗੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਪ੍ਰੋਬਲਮ ਸੀ ਸਰ ਤੁਹਾਨੂੰ, ਕਦੋਂ ਪ੍ਰੋਬਲਮ ਹੁੰਦੀ ਹੈ?
ਅਤੇ ਮੈਨੂੰ ਸਰ 15-16 ਸਾਲ ਤੋਂ, ਯਾਨੀ ਕਿ ਜਦੋਂ ਇੱਧਰ ਆਇਆ ਮੈਨੂੰ ਉਦੋਂ ਸ਼ੂਗਰ ਦੀ ਪ੍ਰੋਬਲਮ ਹੋ ਗਈ ਸੀਗੀ ਅਤੇ ਇੱਕ ਫਿਰ ਮੋਟਾਪਾ ਵੀ ਮੇਰਾ ਬਹੁਤ ਕਾਫੀ ਹੋ ਚੁੱਕਾ ਸੀਗਾ ਅਤੇ ਫਿਰ ਮੇਰੇ ਕੰਨ ਦੀ ਪ੍ਰੋਬਲਮ ਸੀਗੀ ਅਤੇ ਇਹ ਫਿਰ ਮੈਂ ਹਾਂਜੀ, ਮੋਟਾਪਾ ਹੋ ਗਿਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਮਤਲਬ ਇੱਕ ਸ਼ੂਗਰ ਹੋ ਗਿਆ, ਮੋਟਾਪਾ ਹੋ ਗਿਆ, ਕੰਨ ਦੀ ਕੀ ਪ੍ਰੋਬਲਮ ਸੀ?
ਕੰਨ ਸੁਣਦਾ ਨਹੀਂ ਸੀਗਾ ਜੀ।
ਸੁਣਦਾ ਹੀ ਨਹੀਂ ਸੀ, ਬੰਦ ਹੀ ਸੀ ਇੱਕ ਕੰਨ।
ਹਾਂਜੀ, ਬੰਦ ਸੀ। ਹਾਂਜੀ, ਫਿਰ ਮੈਨੂੰ ਇਹ ਯਾਨੀ ਕਿ 6-7 ਸਾਲ ਹੋ ਗਏ ਮੈਨੂੰ ਸੁਣਦਾ ਹੀ ਨਹੀਂ ਸੀਗਾ ਅਤੇ ਉਹ ਡੱਖਾ ਡੁੱਖਾ ਮਾਰ ਕੇ ਫਿਰ ਮਾੜਾ ਮੋਟਾ ਸੁਣਦਾ ਸੀ, ਨਹੀਂ ਤਾਂ ਸੁਣਦਾ ਨਹੀਂ ਸੀਗਾ।
ਇਹ ਕਿੰਨੇ ਸਾਲ ਤੋਂ? ਅੱਛਾ, ਓਕੇ।
ਹਾਂਜੀ।
ਸ਼ੂਗਰ ਦੀ ਮਤਲਬ ਕਿ ਦਵਾਈ ਖਾ ਰਹੇ ਤੁਸੀਂ ਫਿਰ ਕੋਈ?
ਸ਼ੂਗਰ ਦੀ ਮੈਂ ਗੋਲੀ ਖਾਂਦਾ ਸੀਗਾ, ਯਾਨੀ ਕਿ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਇੱਕ ਗੋਲੀ ਖਾਣੀ ਤੁਸੀਂ ਪੂਰੀ, ਅਤੇ ਮੈਂ ਯਾਨੀ ਕਿ ਆਪਣੇ ਹਿਸਾਬ ਦੇ ਨਾਲ ਇੱਕ ਅੱਧੀ ਸ਼ਾਮ ਨੂੰ, ਅੱਧੀ ਸਵੇਰ ਨੂੰ ਖਾਂਦਾ ਸੀਗਾ।
ਵੀ ਕਿਤੇ ਨਾ ਕਿਤੇ ਡੋਜ਼ ਘੱਟ ਜੇ, ਹੁੰਦਾ ਹੀ ਆ ਬੰਦਾ ਪ੍ਰਯਾਸ।
ਹਾਂਜੀ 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 ਹਾਂਜੀ।
ਓਕੇ।
ਕੋਈ ਡਿਊਟੀ ਲਾਉਣੀ ਪੈਂਦੀ ਸੀ, ਡਿਊਟੀ ਹਿਸਾਬ ਨਾਲ ਫਿਰ।
ਵਜਨ ਕਿੰਨਾ ਕੁ ਸੀ ਤੁਹਾਡਾ?
ਵਜ਼ਨ ਮੇਰਾ ਯਾਨੀ ਕਿ 97-98 ਕਿਲੋ ਸੀਗਾ।
98 ਕਿਲੋ।
ਹਾਂਜੀ
ਹਾਂ, ਮੈਂ ਤੁਹਾਨੂੰ ਪਹਿਲਾਂ ਦੇਖਿਆ ਵਾਹਵਾ ਸੀ ਤੁਸੀਂ ਤਾਂ, ਮੈਨੂੰ ਤਾਂ ਪਛਾਣ 'ਚ ਹੀ ਨਹੀਂ ਆਏ ਤੁਸੀਂ।
ਹਾਂਜੀ ਹਾਂਜੀ
ਤੁਹਾਨੂੰ <laughs> ਮਿਲਿਆ ਤੁਹਾਨੂੰ ਮੈਂ ਵੀ ਮੈਂ ਤੁਹਾਡੇ ਚਿਹਰੇ ਨੂੰ ਤਾਂ ਪਛਾਣ ਲਿਆ, ਮੈਂ ਹੇਠਲਾ ਸਰੀਰ ਚੇਂਜ ਕਿਵੇਂ ਹੋ ਗਿਆ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ। ਹਾਂਜੀ ਹਾਂਜੀ। ਅਤੇ ਹਾਂ,
ਓਕੇ। ਤੇ ਜਿਵੇਂ ਪ੍ਰੋਬਲਮ ਜਿਹੜੀ ਆਈ ਹੈ ਸ਼ੂਗਰ ਦੀ, ਮੋਟਾਪੇ ਦੀ, 17 ਸਾਲ, ਬਾਈ ਜੀ ਤੁਸੀਂ ਬਹੁਤ ਪ੍ਰਯਾਸ ਕਰੇ ਹੋਣੇ, ਦਵਾਈਆਂ ਦਵਾਈਆਂ ਲਈਆਂ ਕਿ ਨਹੀਂ ਲਈਆਂ?
ਕਾਫੀ ਸਰ ਦਵਾਈ ਤਾਂ ਬਹੁਤ ਖਾਧੀ, ਯਾਨੀ ਕਿ ਸਾਡੇ ਲਾਗੇ ਜਲੰਧਰ ਮਾਰਕੀਟ ਪੈਂਦੀ ਕੋਈ, ਥੋੜ੍ਹੀ ਦਵਾਈ ਹੋਲਸੇਲ 'ਤੇ ਮਿਲ ਜਾਂਦੀ ਸੀਗੀ, ਉੱਥੋਂ ਲਿਆਈ ਦੀ। ਫਿਰ ਵੀ ਸਾਨੂੰ ਯਾਨੀ ਕਿ ਮਹੀਨੇ ਦੀ 35 ਤੇ 4000 ਦੀ, 3500 ਦੀ, 4000 ਦੀ ਦਵਾਈ ਆ ਜਾਂਦੀ ਸੀ।
ਆਹ ਤੁਸੀਂ ਤਾਂ ਕਹਿੰਦੇ ਵਾਹਵਾ ਡੱਬਾ ਡੁੱਬੇ ਇਕੱਠੇ ਲਿਆਂਦੇ ਸੀ।
ਹਾਂਜੀ ਹਾਂਜੀ, ਡੱਬਾ ਇਕੱਠਾ ਲੈ ਆਈਦਾ ਸੀ ਜੀ।
ਅੱਛਾ ਜੀ, ਵਧੀਆ ਮੋਟੇ ਲਿਆ ਕੇ ਰੱਖ ਲੈਂਦੇ ਸੀ ਘਰੇ ਪਹਿਲੇ, ਵੀ ਆਪ ਹੀ ਡਾਕਟਰ ਬਣ ਰਹੀ ਸੀ।
ਹਾਂਜੀ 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 ਹਾਂਜੀ। ਜੀ ਜੀ।
ਓਕੇ।
ਹਾਂ, ਅਤੇ
ਜਿਵੇਂ ਮੰਨ ਲਓ ਤੁਹਾਡੀ ਜ਼ਿੰਦਗੀ 'ਚ ਬੋਡੀ ਸਰਵਿਸ ਆਇਆ, ਮਤਲਬ ਕਿਵੇਂ ਤੁਸੀਂ ਯਕੀਨ ਜਿਹਾ ਹੋਇਆ, ਕਿਵੇਂ ਵਰਤਿਆ?
ਹਾਂ ਮੇਰੇ
ਕਿਉਂਕਿ ਤੁਸੀਂ ਤਾਂ 15 ਸਾਲਾਂ ਡਾਕਟਰ ਵੀ ਬਹੁਤ ਜਾਏ ਹੋਣੇ ਡਾਕਟਰਾਂ ਕੋਲੇ।
ਹਾਂ, ਯਾਨੀ ਕਿ ਡਾਕਟਰਾਂ ਦੇ ਜਾਣ ਦੇ ਜਾਣ ਨਾਲ ਯਾਨੀ ਕਿ ਆਪ ਨੂੰ ਵੀ ਐਕਸਪੀਰੀਅੰਸ ਹੋ ਗਿਆ ਸੀ ਕਿ ਯਾਨੀ ਕਿ ਆਪਣੇ ਆਪ ਦਵਾਈ ਲੈ ਕੇ ਅਤੇ ਵਰਤ ਲਈਦੀ ਸੀਗੀ ਵੀ ਆਹ ਦਵਾਈ ਆਹ ਕੰਮ ਬਿਮਾਰੀ 'ਤੇ ਕੰਮ ਕਰਦੀ ਅਤੇ ਆਹ ਕੰਮ ਕਰਦੀ ਹੈ।
ਓਕੇ ਜੀ,
ਯਾਨੀ ਕਿ ਇੰਨਾ ਯਾਨੀ ਕਿ ਹੋ ਗਿਆ ਸੀਗਾ, ਪਤਾ ਲੱਗ ਗਿਆ ਸੀਗਾ।
ਠੀਕ ਹੈ। ਕਿਉਂਕਿ ਬਾਈ ਜੀ ਔਖਾ ਵੀ ਬਹੁਤ ਆ। ਮੈਂ ਤੁਹਾਡਾ ਜਿਵੇਂ ਤੁਸੀਂ ਗ੍ਰੰਥੀ ਸਿੰਘ ਦੀ ਡਿਊਟੀ ਹੈ ਤੁਹਾਡੀ, ਸ਼ੂਗਰ ਸੀ ਹੈ ਨਾ, ਤੁਸੀਂ ਕਿਸੇ ਪਰਿਵਾਰ ਨੂੰ ਜਿਵੇਂ ਜਾਂਦੇ ਹੋ, ਪ੍ਰੇਮ ਪਿਆਰ ਵਾਲੇ ਪਰਿਵਾਰ ਆਉਂਦੇ ਨੇ, ਕੋਈ ਅਰਦਾਸ ਕਰਾਉਣ ਆ ਗਿਆ, ਕਿਸੇ ਦੇ ਕਰਨ ਚਲੇ ਗਏ, ਤੁਸੀਂ ਜਵਾਬ ਵੀ ਨਹੀਂ ਦੇ ਸਕਦੇ ਮੇਰੇ ਖਿਆਲ 'ਚ, ਹੈ ਨਾ?
ਹਾਂਜੀ ਹਾਂਜੀ ਹਾਂਜੀ। ਹੂੰ ਜੀ ਜੀ। ਹਾਂਜੀ ਹਾਂਜੀ। ਨਹੀਂ ਨਹੀਂ ਸਰ, ਜਵਾਬ ਤਾਂ ਦੇ ਹੁੰਦਾ ਹੀ ਨਹੀਂ।
ਉਹ ਖਾਣਾ ਪੀਣਾ ਵੀ ਹੋ ਜਾਂਦਾ ਜ਼ਿਆਦਾ।
ਹਾਂ, ਖਾ ਖਾ ਹੋ ਜਾਂਦਾ ਜੀ।
ਉਹਦਾ ਖਾਣਾ ਤਾਂ ਹੁਣ ਵੀ ਐਂ ਚੱਲਦਾ ਹੋਣਾ ਬਾਈ?
ਨਹੀਂ, ਹੁਣ ਯਾਨੀ ਕਿ ਥੋੜ੍ਹਾ ਘਟਾਇਆ, ਥੋੜ੍ਹਾ ਘੱਟ ਖਾ ਲਈਦਾ, ਯਾਨੀ ਕਿ ਜਵਾਬ ਨਹੀਂ ਦੇਣਾ ਪੈਂਦਾ, ਜਵਾਬ ਨਹੀਂ ਹੁੰਦਾ।
ਹਾਂ, ਥੋੜ੍ਹਾ ਖਾ ਲੈਂਦੇ ਹੋ।
ਹਾਂਜੀ ਹਾਂਜੀ ਜੀ।
ਓਕੇ। ਮਤਲਬ ਜਿਵੇਂ ਬੋਡੀ ਸਰਵਿਸ ਆਇਆ, ਯਕੀਨ ਕਿਵੇਂ ਬਣਿਆ ਤੁਹਾਡਾ ਇਹ ਚੀਜ਼ 'ਤੇ?
ਯਕੀਨ ਤਾਂ ਮੇਰੇ ਕੋਲ ਯਾਨੀ ਕਿ ਸਾਡੇ ਨਾਲ ਭਾਈ ਜਰਨੈਲ ਸਿੰਘ ਜੀ ਇਕੱਠੇ ਆਪਾਂ ਪਾਠ ਕਰਦੇ ਸੀਗੇ।
ਅੱਛਾ ਜੀ।
ਉਹਨਾਂ ਨੇ ਮੈਨੂੰ ਵੀ ਉਹ ਕੰਮ ਕਰਦੇ ਸਾਲ, ਉਹਨਾਂ ਕਿਹਾ ਮੈਨੂੰ ਵੀ ਬੋਡੀ ਸਰਵਿਸ ਇੱਕ ਆ ਅਤੇ ਤੁਸੀਂ ਤੁਹਾਡਾ weight ਕਾਫੀ ਆ, ਅਤੇ ਮੈਨੂੰ ਸ਼ੂਗਰ ਦੀ ਵੀ ਪ੍ਰੋਬਲਮ ਆ, ਕਹਿੰਦੇ ਤੁਸੀਂ ਵਰਤੋ ਤੁਹਾਡੀ
ਓਕੇ। ਆਹੋ, ਉਹਨਾਂ ਨੂੰ ਵੀ ਸਾਰੀ ਫੈਮਿਲੀ ਨੂੰ ਟੀਬੀ ਦੀ ਪ੍ਰੋਬਲਮ ਸੀ, ਹੈ ਨਾ?
ਸੀ। ਜੀ ਜੀ।
ਉਹਨਾਂ ਨੇ ਤੁਹਾਨੂੰ ਦੱਸਿਆ?
ਹਾਂ, ਉਹਨਾਂ ਨੇ ਮੈਨੂੰ ਦੱਸਿਆ ਅਤੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਵਰਤ ਕੇ ਦੇਖ ਲਓ।
ਓਕੇ।
ਅਤੇ ਮੈਂ ਕੋਈ ਨਹੀਂ।
ਅੱਛਾ, ਤੁਹਾਨੂੰ ਕੀ ਕਿਹਾ ਉਹਨਾਂ ਨੇ ਵੀ ਮੇਰੀ ਗਰੰਟੀ ਆ, ਠੀਕ ਹੋ ਜਾਓਗੇ?
ਗਰੰਟੀ ਤਾਂ ਨਹੀਂ ਉਹਨਾਂ ਲਈ, ਕਹਿੰਦੇ ਤੁਸੀਂ ਵਰਤੋ, ਸਫਾਈ ਕਰੋ, ਅਸੀਂ ਸਫਾਈ ਦੇ ਕੰਮ ਕਰਦੇ ਹਾਂ।
ਹਾਂਜੀ। ਓਕੇ। ਦੋਸਤੋ, ਮੈਂ ਕਿਉਂ ਗੱਲ ਕਰ ਰਿਹਾ, ਗੱਲ ਧਿਆਨ ਨਾਲ ਸਮਝਣ ਵਾਲੀ ਆ। ਜੋ ਸਰਵਿਸ ਪੈਕ ਤੁਸੀਂ ਯੂਜ਼ ਕਰੋਗੇ, ਇੱਕੋ ਗੱਲ ਤੁਹਾਨੂੰ ਕਹੀ ਜਾਂਦੀ ਆ, ਮੈਂ ਵੀ ਤੁਹਾਨੂੰ ਕਹਿ ਰਿਹਾ ਵੀ ਤੁਹਾਡੇ ਹਿਸਾਬ ਨਾਲ 50 ਦਿਨ ਦਾ ਕੋਰਸ ਤੁਹਾਨੂੰ ਦਿੱਤਾ ਜਾਊਗਾ। ਅਗਰ ਤੁਹਾਨੂੰ ਪਹਿਲੇ 50 ਦਿਨਾਂ 'ਚ ਰਿਜ਼ਲਟ ਆਇਆ ਤਾਂ ਤੁਸੀਂ ਨੇ ਨੈਕਸਟ ਅਗਲੀ ਵਾਰੀ ਲੈਣਾ ਹੈਗਾ, ਨਹੀਂ ਨਹੀਂ ਲੈਣਾ। 50 ਦਿਨਾਂ 'ਚ ਸਰੀਰ ਦੀ ਸਫਾਈ ਨਾਲ ਜੇ ਬੋਡੀ ਰਿਕਵਰੀ ਕਰਦੀ ਆ ਤਾਂ ਹੀ ਲੈਣਾ। ਤਾਂ ਮੈਂ ਤਾਂ ਹੀ ਕਸ਼ਮੀਰ ਸਿੰਘ ਜੀ ਨੂੰ ਕਹਿ ਰਿਹਾ ਸੀ। ਤਾਂ ਠੀਕ ਹੈ ਜੀ, ਜਿਵੇਂ ਤੁਹਾਡਾ ਮਤਲਬ ਫੇਥ ਤੁਹਾਨੂੰ ਕਿਹਾ ਉਹਨਾਂ ਨੇ।
ਹਾਂਜੀ ਹਾਂਜੀ।
ਹਾਂਜੀ।
ਕਹਿੰਦੇ ਵੀ ਸਫਾਈ 'ਤੇ ਕੰਮ ਕਰਦੇ, ਤੁਸੀਂ ਵਰਤ ਕੇ ਦੇਖ ਲਓ ਅਤੇ ਤੁਹਾਨੂੰ ਰਿਜ਼ਲਟ ਆਏਗਾ ਅਤੇ ਤੁਸੀਂ ਵਰਤਿਓ, ਅਗਾਂਹ ਵਰਤਿਓ, ਉਹ ਤੁਹਾਡੀ ਖੁਸ਼ੀ ਆ।
ਓਕੇ। ਠੀਕ ਹੈ ਜੀ।
ਅਤੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਵਰਤਿਆ ਅਤੇ ਰਿਜ਼ਲਟ ਸਾਨੂੰ ਮਿਲਿਆ, ਯਾਨੀ ਕਿ ਜਿਹੜੀ 450, 500 ਤੱਕ ਸ਼ੂਗਰ ਹੋ ਜਾਂਦੀ, ਉਹ ਮੇਰੀ ਸ਼ੂਗਰ ਨੋਰਮਲ ਆ ਅਤੇ ਗੋਲੀ ਖਤਮ ਹੋ ਗਈ, ਗੋਲੀ ਮੈਂ ਖਾਂਦਾ ਨਹੀਂ ਹੁਣ।
ਕਿੰਨਾ ਟਾਈਮ ਹੋਇਆ ਗੋਲੀ ਛੱਡੀ ਨੂੰ ਭਾਜੀ ਤੁਹਾਨੂੰ?
ਗੋਲੀ ਛੱਡੀ ਨੂੰ ਮੈਨੂੰ 7-8 ਮਹੀਨੇ ਹੋ ਚੱਲੇ, ਸਾਲ ਹੀ ਹੋ ਚੱਲਾ ਜੀ।
ਸਾਲ ਹੋ ਗਿਆ।
ਹਾਂਜੀ।
ਮਤਲਬ ਸਰਵਿਸ ਪੈਕ ਬੰਦ ਕਰੇ ਨੂੰ ਕਿੰਨਾ ਟਾਈਮ ਹੋ ਗਿਆ?
ਬੰਦ ਕਰੇ ਨੂੰ ਤਾਂ ਮੈਨੂੰ 7 ਮਹੀਨੇ ਹੋ ਗਏ, ਮੈਂ ਦੁਬਾਰਾ ਯਾਨੀ ਕਿ ਫਿਰ ਚਾਲੂ ਕੀਤਾ ਆ।
ਅੱਛਾ, 7 ਮਹੀਨੇ ਜਦੋਂ ਰਿਜ਼ਲਟ ਆ ਗਿਆ, 7 ਮਹੀਨੇ ਹੋ ਗਏ ਅੱਜ ਤੁਹਾਨੂੰ ਵੀ ਬੰਦ ਬੋਡੀ ਸਰਵਿਸ ਕਰ, ਮਤਲਬ 7 ਮਹੀਨੇ ਪਹਿਲਾਂ ਰਿਜ਼ਲਟ ਆਇਆ, 7 ਮਹੀਨੇ ਪਿਛਲੇ ਸਮੇਂ ਦੌਰਾਨ ਸ਼ੂਗਰ ਦੀ ਗੋਲੀ ਬੰਦ ਆ।
ਹਾਂਜੀ ਜੀ। ਹਾਂਜੀ ਹਾਂਜੀ। ਬੰਦ ਆ ਹਾਂਜੀ ਹਾਂਜੀ। ਗੋਲੀ ਬੰਦ ਆ ਜੀ।
ਓਕੇ।
ਜੀ।
ਮੋਟਾਪਾ ਕਿੰਨੇ ਕੁ ਟਾਈਮ 'ਚ ਕੰਟਰੋਲ ਹੋਣਾ ਸਟਾਰਟ ਹੋ ਗਿਆ ਸੀ?
ਮੋਟਾਪਾ ਤਾਂ ਥੋੜ੍ਹੇ ਚਿਰ ਸਾਹ ਵੀ ਹੋ ਗਿਆ ਸੀਗਾ।
ਓਕੇ।
ਜੀ।
ਜਿਵੇਂ ਤੁਸੀਂ ਮੰਨ ਲਓ ਹੁਣ ਵਜਨ ਕਿੰਨਾ ਤੁਹਾਡਾ?
ਹੁਣ ਮੇਰਾ ਵਜ਼ਨ 75-76 ਕਿੱਲੋ ਆ।
ਓਕੇ। ਪਹਿਲਾਂ ਕਿੰਨਾ ਸੀ?
98 ਕਿੱਲੋ।
98, 75, 23 ਕਿਲੋ ਵਜਨ ਘਟ ਗਿਆ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ।
ਹੂੰ।
ਮਤਲਬ ਦੋ ਪਹਿਲਾਂ 100 ਦਿਨ ਦੇ ਕੋਰਸ ਦੇ ਅੰਦਰ ਹੀ ਤੁਹਾਡਾ 23 ਕਿਲੋ weight ਉੱਡ ਗਿਆ।
ਹਾਂਜੀ ਹਾਂਜੀ। ਨਹੀਂ, 100 ਦਿਨ ਨਹੀਂ, ਮੈਂ 50 ਦਿਨ ਸਰ ਕੀਤਾ ਸੀਗਾ।
ਅੱਛਾ, 50 ਦਿਨ ਹੀ ਵਰਤਿਆ ਤੁਸੀਂ ਨੇ।
ਹਾਂਜੀ, 50 ਦਿਨ, 50 ਵਾਰ ਦਾ। ਹਾਂਜੀ।
ਮਤਲਬ ਪੈਸੇ, ਮੈਂ ਕਹਿਣਾ ਚਾਹੂੰਗਾ ਮਾੜਾ ਜਿਹਾ ਪੈਸੇ ਬਚਾਉਣ 'ਤੇ ਪਰਿਵਾਰ ਘੱਟ ਧਿਆਨ ਰੱਖਣ, 100 ਦਿਨ ਤੱਕ ਘੱਟੋ ਘੱਟ ਲੈਣ, ਹੈ ਨਾ, ਜ਼ਰੂਰੀ ਹੈ ਜੋ ਪ੍ਰੋਸੈਸ ਹੈਗਾ।
ਹੂੰ।
ਮਤਲਬ 23 ਕਿਲੋ ਸਰ ਤੁਹਾਡਾ weight ਹੌਲੀ ਹੌਲੀ ਟੁੱਟਿਆ ਹੋਣਾ, ਹੈ ਨਾ?
ਹੌਲੀ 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 ਟੁੱਟਾ।
ਮਤਲਬ ਇੱਕ ਵਰਤ ਲਿਆ ਤੁਸੀਂ ਨੇ, ਹੌਲੀ ਹੌਲੀ ਸੈੱਟ ਹੁੰਦਾ ਗਿਆ ਸਰੀਰ।
ਹਾਂਜੀ ਹਾਂਜੀ ਹਾਂਜੀ।
ਸ਼ੂਗਰ ਦੀ ਕੋਈ ਗੋਲੀ ਨਹੀਂ ਖਾ ਰਹੇ ਜੀ ਅੱਜ?
ਨਹੀਂ ਜੀ, ਨਹੀਂ ਜੀ।
ਮਿੱਠਾ ਖਾ ਰਹੇ ਹੋ ਕਿ ਬੰਦ ਕਰਤਾ?
ਮਿੱਠਾ ਜਾਣੀ ਕਿ ਖਾ ਲਈਦਾ, ਚਾਹ ਮਿੱਠੀ ਪੀ ਲਈਦੀ ਆ।
ਓਕੇ, ਮਿੱਠੀ ਪੀਣ ਲੱਗ ਗਏ ਚਾਹ ਤੇ ਮਤਲਬ ਸ਼ੂਗਰ ਦੀ ਗੋਲੀ ਤਾਂ ਨਹੀਂ ਲੈ ਰਹੇ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਗੋਲੀ ਨਹੀਂ, ਗੋਲੀ ਬੰਦ, ਬੰਦ ਆ ਜੀ।
ਸਭ ਬੰਦ, 7 ਮਹੀਨੇ ਹੋ ਗਏ ਬੰਦ ਕੀਤੀ ਨੂੰ।
ਹਾਂਜੀ, ਬੰਦ ਆ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਤੀਸਰੀ ਪ੍ਰੋਬਲਮ ਤੁਸੀਂ ਕੀ ਦੱਸ ਰਹੇ ਸੀ?
ਮੇਰੇ ਕੰਨ ਦੀ ਪ੍ਰੋਬਲਮ ਸੀਗੀ।
ਹਾਂ, ਕੰਨ ਦੀ, ਉਹ ਕਿੱਦਾਂ ਜੀ?
ਕੰਨ ਬਿਲਕੁਲ ਐਂ ਕਲੀਅਰ ਸੁਣਦਾ ਹੁਣ।
ਪਹਿਲਾਂ ਤਾਂ ਬਾਈ ਜੀ ਡਾਕਟਰ ਨੇ ਆਪਰੇਸ਼ਨ ਕਰਾਉਣ ਨੂੰ ਕਹਿੰਦੇ ਹੋਣੇ ਕਿ ਨਹੀਂ ਕਹਿੰਦੇ ਸੀ?
ਨਹੀਂ, ਮੈਂ ਡਾਕਟਰ ਨੂੰ ਚੈੱਕ ਨਹੀਂ ਕਰਾਇਆ, ਨਹੀਂ ਗਏ ਨਹੀਂ।
ਗਏ ਹੀ ਨਹੀਂ। ਅੱਛਾ।
ਮੈਂ ਜਦੋਂ ਬਾਹਰ ਯਾਨੀ ਕਿ ਮੋਟਰਸਾਈਕਲ 'ਤੇ ਜਾਈਦਾ ਸੀਗਾ, ਅਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਹੁਣ ਗੱਡੀ ਲਈ ਆ। ਪਹਿਲਾਂ ਮੋਟਰਸਾਈਕਲ 'ਤੇ ਜਾਈਦਾ ਅਤੇ ਹੈੱਡਫੋਨ ਲਾਉਣੇ ਪੈਂਦੇ ਸੀਗੇ, ਉਹਨਾਂ ਨਾਲ ਵੀ ਕਲੀਅਰ ਨਹੀਂ ਸੁਣਦਾ।
ਅੱਛਾ ਜੀ। ਓਕੇ, ਹੁਣ ਤਾਂ ਕਲੀਅਰ ਸੁਣਦਾ ਪੂਰਾ ਜੀ?
ਜੀ। ਹੁਣ ਕਲੀਅਰ ਸੁਣਦਾ, ਹੁਣ ਤਾਂ ਬਿਨਾਂ ਵੀ ਹੈੱਡਫੋਨ ਤੋਂ ਸੁਣ ਲੈਂਦਾ।
ਓਕੇ। ਮਤਲਬ ਮਿੱਠਾ ਖਾਣ ਲੱਗ ਗਏ, ਸਰੀਰ ਫਿੱਟ ਹੋ ਗਿਆ, ਉਸ ਤਰ੍ਹਾਂ ਹੀ ਆਪਦਾ ਕੰਮ ਕਰ ਰਹੇ ਹੋ।
ਜੀ। ਹਾਂਜੀ।
ਐਕਟੀਵਿਟੀ ਦਾ ਕਿੰਨਾ ਕੁ ਫਰਕ ਪਿਆ ਬੋਡੀ 'ਚ?
ਐਕਟੀਵਿਟੀ ਜੀ ਸਰ, ਮੈਂ ਤਾਂ ਪਹਿਲਾਂ ਡਿਊਟੀ ਲਾਈ ਦੀ ਸੀ, ਜਦੋਂ ਅਖੰਡ ਪਾਠ ਰੱਖੀ ਦੇ ਸੀਗੇ, ਡਿਊਟੀ ਵੀ ਲਾਉਣੀ ਅਤੇ ਯਾਨੀ ਕਿ ਘੰਟਾ ਕੁ ਚੌਂਕੜੀ ਲੱਗਣੀ ਤੇ ਮੁੜ ਕੇ ਫੇਰ ਖੋਲ੍ਹ ਲੈਣੀ।
ਠੀਕ ਹੈ ਜੀ।
ਹੁਣ ਮਹਾਰਾਜ ਦੀ ਕਿਰਪਾ ਨਾਲ 3 ਘੰਟੇ ਵੀ 4 ਘੰਟੇ ਵੀ ਲਾ ਲਈਏ, ਚੌਂਕੜੀ ਨਹੀਂ ਖੋਲ੍ਹਦੇ।
ਓਕੇ।
ਮੇਰਾ ਯਾਨੀ ਕਿ ਐਕਸੀਡੈਂਟ ਵੀ ਹੋ ਗਿਆ ਸੀਗਾ ਤੇ ਐਕਸੀਡੈਂਟ ਕਰਕੇ ਵੀ ਮੇਰੇ ਕੋਲ ਚੌਂਕੜੀ ਨਹੀਂ ਵੱਜਦੀ। ਮਹਾਰਾਜ ਦੀ ਕਿਰਪਾ ਨਾਲ ਚੌਂਕੜੇ ਹਾਂ,
ਆਹੋ, ਨਹੀਂ ਤਾਂ ਕੀ ਹੁੰਦਾ ਨਾ, ਕਦੇ ਬੰਦਾ ਐਂ ਹੋ ਗਿਆ, ਕਦੇ ਹਨਾ, ਆਪਾਂ ਦੇਖਦੇ ਆ ਨਾ, ਮੰਨ ਲਓ ਪ੍ਰੋਬਲਮ ਤਾਂ ਕੋਈ ਨਾ ਕੋਈ ਹੁੰਦੀ ਹੈ ਹਨਾ।
ਯਾਨੀ ਕਿ ਮੇਰਾ ਸਾਰਾ ਸਰੀਰ ਫ੍ਰੈਕਚਰ ਆ, ਸਰੀਆ ਵੀ ਪਿਆ ਇਧਰ 'ਚ, ਆਹ ਵੀ ਮੋਢੇ ਟੁੱਟੇ, ਚੂਲੇ ਵੀ ਯਾਨੀ ਕਿ ਸਾਰੇ ਕਰੈਕ ਹੀ ਆ, ਤੇ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਮੈਂ ਚੱਲੀ ਜਾਂਦਾ ਜੀ।
ਅੱਛਾ ਅੱਛਾ, ਮਤਲਬ 3-4 ਘੰਟੇ ਨੂੰ ਚੌਂਕੜਾ ਆਰਾਮ ਨਾਲ ਲੱਗ ਜਾਂਦਾ।
ਲਾ ਨਾ ਆਰਾਮ ਨਾਲ ਲਾ ਲਈ ਜੀ।
ਕਿੰਨੇ ਕੁ ਸਾਲ ਬੈਕ ਸਮਝਦੇ ਹੋ ਬੋਡੀ ਸਰਵਿਸ ਵਰਤਣ ਨਾਲ ਆਪਦੇ ਆਪ ਨੂੰ?
ਯਾਨੀ ਕਿ ਹੋਰ ਸਰ ਮੇਰੀ 43 ਸਾਲ ਉਮਰ ਆ ਤੇ ਯਾਨੀ ਕਿ 7-8 ਸਾਲ ਯਾਨੀ ਕਿ ਪਿੱਛੇ ਚਲ ਗਈ।
ਮਤਲਬ 35 ਸਾਲ ਵਾਲੀ ਫੀਲਿੰਗ ਆ ਗਈ ਬੋਡੀ 'ਚ, ਹੈ ਐਨਰਜੀ ਉਨੀ।
ਫੀਲਿੰਗ ਆ ਗਈ। ਹਾਂਜੀ ਹਾਂਜੀ ਜੀ ਜੀ ਹਾਂਜੀ, ਐਨਰਜੀ ਬਹੁਤ ਆ ਜੀ।
ਓਕੇ, ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਸਰ ਮੈਂ ਤਾਂ ਇਹੋ ਸੁਨੇਹਾ ਦਊਂਗਾ ਕਿ ਜਦੋਂ ਮੰਨ ਲਓ ਆਪਾਂ ਨੂੰ ਕੋਈ ਵੀਡੀਓ ਮਿਲਦੀ ਇੱਦਾਂ ਦੀ ਬਾਡੀ ਸਰਵਿਸ ਦੀ, ਆਪਾਂ ਵੇਟ ਨਾ ਕਰੀਏ, ਕਿ ਅਸੀਂ ਜ਼ਿਆਦਾ ਕਰਦੇ ਵੀ ਸਾਨੂੰ ਬਿਮਾਰੀ ਦੀ ਵੇਟ ਕਰਦੇ ਹਾਂ, ਗੋਲੀਆਂ ਪਿੰਡ ਵਾਲੇ ਡਾਕਟਰਾਂ ਕੋਲ ਲਈ ਜਾਂਦੇ ਲਈ ਜਾਂਦੇ, ਜਦੋਂ ਜ਼ਿਆਦਾ ਕੰਮ ਹੋ ਜਾਂਦਾ ਫਿਰ ਆਪਾਂ ਨੂੰ ਹਸਪਤਾਲ ਜਾਣਾ ਪੈਂਦਾ। ਜਦੋਂ ਵੀ ਆਪਾਂ ਨੂੰ ਇਹ ਵੀਡੀਓ ਮਿਲਦੀ ਆ, ਐਟ ਏ ਟਾਈਮ ਹੀ ਆਪਾਂ ਡਿਸੀਜਨ ਬਣਾਈਏ ਅਤੇ ਬੋਡੀ ਸਰਵਿਸ ਨੂੰ ਆਪਾਂ ਯੂਜ ਕਰੀਏ ਜੀ।
ਓਕੇ, ਧੰਨਵਾਦ ਜੀ। ਦੋਸਤੋ, ਜਿਵੇਂ ਆਪਾਂ ਨੂੰ ਖਾਲਸਾ ਜੀ ਨੇ ਦੱਸਿਆ ਵੀ ਜਦੋਂ ਆਪਾਂ ਨੂੰ ਦਿੱਕਤ ਆਉਂਦੀ ਹੈ ਪਿੰਡ ਵਾਲੇ ਡਾਕਟਰਾਂ ਤੋਂ, ਮਤਲਬ ਆਪਾਂ ਜਦੋਂ ਦਿੱਕਤ ਹੁੰਦੀ ਹੈ ਤਾਂ ਕਿਹਦਾ ਦਿਲ ਕਰਦਾ ਵੈਸੇ ਕੋਈ ਦਵਾਈ ਨਹੀਂ ਖਾਣਾ ਚਾਹੁੰਦਾ। ਜਦੋਂ ਪ੍ਰੋਬਲਮ ਹੁੰਦੀ ਹੈ ਫੇਰ ਹੀ ਆਪਾਂ ਦਵਾਈਆਂ ਖਾਂਦੇ ਹਾਂ, ਅਤੇ ਜਦੋਂ ਦਵਾਈਆਂ ਖਾਂਦੇ ਹਾਂ, ਦਵਾਈਆਂ ਖਾਣ ਨਾਲ ਨੁਕਸਾਨ ਵੀ ਹੁੰਦੇ ਨੇ। ਜੇ ਆਪਾਂ ਨੂੰ ਡਾਕਟਰ ਵੀ ਅੱਜ ਸਮਝਾ ਰਹੇ ਨੇ, ਬਹੁਤ ਪਰਿਵਾਰ ਨੇ, ਡਾਕਟਰ ਨੇ, ਅਸੀਂ ਮਿਲਦੇ ਹਾਂ ਪਰਿਵਾਰਾਂ ਨੂੰ, ਉਹ ਲੋਕਾਂ ਨੂੰ ਸਮਝਾ ਰਹੇ ਨੇ ਵੀ ਤੁਸੀਂ ਇੰਨੇ ਕੈਪਸੂਲ ਤੇਜ਼ਾਬ ਦੇ ਨਾ ਖਾਓ, ਇਹ ਦਵਾਈਆਂ ਨਾ ਖਾਓ, ਤੁਹਾਨੂੰ ਨੁਕਸਾਨ ਹੋਊਗਾ। ਫਿਰ ਜਾਂਦੇ ਹਾਂ ਅਸੀਂ ਲਿਆਉਂਦੇ ਹਾਂ, ਕਿਉਂ? ਕਿਉਂਕਿ ਜੇ ਸਾਨੂੰ ਪ੍ਰੋਬਲਮ ਆ ਤਾਂ ਹੀ ਅਸੀਂ ਖਾਂਦੇ ਹਾਂ। ਤਾਂ ਦੋਸਤੋ, ਜੇ ਆਪਾਂ ਗੱਲ ਕੀਤੀ ਹੈ ਬੋਡੀ ਸਰਵਿਸ ਦੀ, ਤੁਸੀਂ ਵੀਡੀਓ ਸੁਣੀ ਆ, ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚਾਓ। ਜਿਨ੍ਹਾਂ ਨੇ ਤੁਹਾਨੂੰ ਵੀਡੀਓ ਭੇਜੀ ਹੈ, ਤੁਹਾਡੇ ਘਰ 'ਚ ਕੋਈ ਪ੍ਰੋਬਲਮ ਆ ਤਾਂ ਤੁਸੀਂ ਵੀ ਵਰਤ ਕੇ ਦੇਖੋ, ਕਾਲ ਲਾਓ, ਉਹਨਾਂ ਨਾਲ ਡਿਸਕਸ ਕਰੋ ਔਰ 50 ਦਿਨ ਦਾ ਕੋਰਸ ਤੁਹਾਨੂੰ ਮਿਲੂਗਾ। ਪਹਿਲੇ 50 ਦਿਨ 'ਚ ਰਿਜ਼ਲਟ ਆਇਆ ਤਾਂ ਅੱਗੇ ਨੈਕਸਟ ਯੂਜ਼ ਕਰਨਾ ਹੈਗਾ। ਮਤਲਬ ਬੋਡੀ ਸਰਵਿਸ ਸਰੀਰ ਦੀ ਸਫਾਈ ਹੈ, ਕੋਈ ਦਵਾਈ ਨਹੀਂ ਹੈਗੀ, ਇਹ ਚੀਜ਼ ਦਾ ਧਿਆਨ ਰੱਖਣਾ। ਤਾਂ ਦੋਸਤੋ, ਆਪਾਂ ਲਈਏ ਰਿਜ਼ਲਟ। ਔਰ ਹਾਂ, ਇੱਦਾਂ ਦੇ ਜਿਹਨਾਂ ਨੂੰ ਪ੍ਰੋਬਲਮਾਂ ਨੇ, ਤੁਹਾਡੇ ਰਿਸ਼ਤੇਦਾਰੀ ਜਾਂ ਸੱਜਣ ਮਿੱਤਰ ਨੂੰ ਯਾਰ ਨਹੀਂ ਵੀ ਹੈਗੀ, ਇਹ ਵੀਡੀਓ ਨੂੰ ਚੱਕ ਕੇ ਸ਼ੇਅਰ ਕਰ ਦਿਓ ਨਾ। ਤੁਹਾਡਾ ਹੋ ਸਕਦਾ ਤੁਹਾਡੇ ਸ਼ੇਅਰ ਕਰਨ ਨਾਲ ਜ਼ਿੰਦਗੀ ਬਦਲ ਜੇ। ਪਹਿਲਾਂ ਵੀ ਆਪਾਂ ਕਰ ਹੀ ਰਹੇ ਹਾਂ। Thank you, ਸਤਿ ਸ਼੍ਰੀ ਅਕਾਲ।